Welcome ਹੈ ਜੀ ਆਪ ਸਾਰਿਆਂ ਦਾ ਆਪਣੇ ਨਵੇਂ ਬਲੌਗ 'ਚ। ਅੱਜ ਆਪਾਂ ਕਰਨ ਲੱਗੇ ਹਾਂ ਜੀ ਆਪਣੇ ਪੀ ਲੰਗਰ ਦੀ ਤਿਆਰੀ, ਜਿਹੜਾ ਆਪਾਂ ਪੀਰ ਨਿਗਾਹੇ ਲਗਾਉਣਾ। ਅਤੇ ਆਪਾਂ ਟਰੈਕਟਰ 'ਚ ਵੀ ਇਸ ਵਾਰ ਥੋੜ੍ਹੀ ਜਿਹੀ ਮੋਡੀਫਿਕੇਸ਼ਨ ਜਿਹੀ ਕੀਤੀ ਹੈ। ਇੱਕ ਆਪਾਂ ਆਹ ਨਵੇਂ ਮਾਡਲ ਦੀਆਂ ਲਾਈਟਾਂ ਲਾਤੀਆਂ ਐਲ ਈ ਡੀ ਚਾਰੇ, ਅਤੇ ਆਹ ਇੱਕ ਮਗਰਾੜਾਂ 'ਤੇ ਆਪਾਂ ਟੇਪ ਕਰਾਈ ਹੈ, ਨਾਲ ਦਾ ਮਿਲਦਾ ਜੁਲਦਾ ਕਲਰ ਮਿਲ ਗਿਆ ਅਤੇ ਇਹਦੇ ਆਪਾਂ ਕੋਈ ਕਹਿ ਨਹੀਂ ਸਕਦਾ ਕਿ ਇਹਨੂੰ ਆਪਾਂ ਟੇਪ ਕਰਾਈ ਵੀ ਆ। ਇਹਦੇ ਨਾਲ ਕਿਆ ਫਾਇਦਾ ਇਹਦਾ? ਇਹ ਹੈ ਕਿ ਮਗਰਾੜ ਦੇ ਉੱਪਰ ਕੋਈ ਰੰਗ ਨਹੀਂ ਉਤਰਦਾ ਅਤੇ ਨਾਲੇ ਝਰੀਟਾਂ ਨਹੀਂ ਪੈਂਦੀਆਂ। ਅਤੇ ਹੁਣ ਆਪਾਂ ਲੈ ਕੇ ਚੱਲੇ ਹਾਂ ਆਪਣਾ ਬੇਲਣਾ ਧੁਆਣ, ਅਤੇ ਮਿੱਥੀ ਗਿਆ ਵਾ ਅੰਦਰ, ਅਤੇ ਆਪਾਂ ਆ ਕੇ ਪਹਿਲਾਂ ਇਹਦੀ ਹੁੱਕ ਉੱਪਰ ਕਰਨੀ ਹੈ ਟਰੈਕਟਰ ਦੀ, ਅਤੇ ਫਿਰ ਚੱਲਦੇ ਹਾਂ ਜੀ ਬੇਲਣਾ ਧੁਆਣ। ਹੁਣ ਆਪਾਂ ਕਰਨ ਲੱਗੇ ਹਾਂ ਜੀ ਹੁੱਕ ਇਹਦੀ ਉੱਪਰ। ਇਹ ਹੁੱਕ ਇਹਦੀ ਪੁੱਠੀ ਕਰਕੇ ਆਪਾਂ ਹੁਣੇ ਹੀ ਪਾ ਦੇਣੀ ਆ, ਕਿਉਂਕਿ ਫਿਰ ਉੱਥੇ ਜਾ ਕੇ ਜਦੋਂ ਸ਼ਾਫਟ ਪਾਉਣੀ ਪੈਂਦੀ ਹੈ ਤਾਂ ਹੁੱਕ ਪੁੱਠੀ ਕਰਨੀ ਪੈਂਦੀ ਹੈ। ਅਤੇ ਆਪਾਂ ਹੁਣ ਇੱਥੋਂ ਹੀ ਆਪਣੀ ਪੂਰੀ ਤਿਆਰੀ ਕਰਕੇ ਲੈ ਜਾਣਾ, ਫਿਰ ਉੱਥੇ ਜਾ ਕੇ ਬਹੁਤ ਜ਼ਿਆਦਾ ਸਾਨੂੰ ਔਖਾ ਹੁੰਦਾ। ਬੇਲਣਾ ਅਸੀਂ ਜੋੜ ਲਿਆ ਅਤੇ ਹੁਣ ਆਪਾਂ ਲੈ ਚੱਲੇ ਇਹਨੂੰ ਧੁਆਣ। ਇਹਦੇ 'ਚ ਜਾਲੇ ਜੁਲੇ ਬਹੁਤ ਲੱਗੇ ਹੋਏ ਆ, ਧੁਆਣੇ ਵਾਲਾ ਸਾਰਾ ਹੀ। ਇਹ ਵੀ ਆਪਾਂ ਆਪਣੇ ਆਪੇ ਤਿਆਰ ਕੀਤਾ ਤਾ ਘਰੇ। ਉਹ ਆਉਂਦਾ ਮਿੱਥੀ ਅਤੇ ਮੈਂ ਆ ਗਿਆ ਤਾਂ ਇੱਧਰ ਆਪਣਾ ਸ਼ੋਰਟਕੱਟ 'ਤੇ ਮੇਨ ਰੋਡ ਨੂੰ, ਕਿਉਂਕਿ ਇਹ ਸੜਕ ਬਹੁਤ ਟੁੱਟੀ ਹੋਈ ਹੈ। ਇੱਧਰ ਆਪਾਂ ਨੂੰ ਲੱਗ ਜਾਂਦਾ ਦਸ ਮਿੰਟ ਮੋਟਰਸਾਈਕਲ 'ਤੇ, ਮਿੱਥੀ ਨੂੰ ਹੋ ਗਏ ਪੰਦਰਾਂ ਮਿੰਟ ਆਉਂਦੇ ਨੂੰ, ਹੌਲੀ ਹੌਲੀ ਆਉਂਦਾ। ਅਤੇ ਆਪਾਂ ਆ ਗਏ ਸਰਵਿਸ ਸਟੇਸ਼ਨ 'ਤੇ। ਭਾਜੀ ਕਹਿੰਦਾ ਹਜੇ ਟਾਈਮ ਲੱਗ ਜਾਣਾ ਥੋੜ੍ਹਾ ਜਿਹਾ। ਇੱਕ ਟਰੈਕਟਰ ਆ ਖੜ੍ਹਾ, ਅਤੇ ਆਹ ਟਰੈਕਟਰ ਤੋਂ ਆ ਕੇ ਉਸ ਤੋਂ ਬਾਅਦ ਆਪਾਂ ਆਪਣਾ ਬੇਲਣਾ ਧਵਾ ਦੇਣਾ। ਲਓ ਜੀ, ਧੋ ਹੋਣ ਲੱਗ ਗਿਆ ਆਪਣਾ ਬੇਲਣਾ, ਅਤੇ ਹੁਣ ਇਸ ਤੋਂ ਬਾਅਦ ਇਹਨੂੰ ਆਪਾਂ ਕਰਾਉਣਾ ਗਰੀਸ ਅਤੇ ਆਹ ਪਿਛਲੇ ਟਾਇਰਾਂ 'ਚ ਹਵਾ ਚੈੱਕ ਕਰਾਉਣੀ ਹੈ। ਫੇਰ ਲੈ ਚੱਲਦੇ ਹਾਂ ਘਰੇ ਜਾ ਘਰੇ ਜਾ ਕੇ ਇੱਕ ਆਪਾਂ ਇਹ ਟਰਾਲੀ ਦਾ ਬੈੱਡ ਕੱਸਣਾ ਅਤੇ ਚੱਲਦੇ ਹਾਂ ਜੀ। ਹੁਣ ਧੋ ਹੋ ਜਾਵੇ, ਫਿਰ ਮਿਲਦੇ ਹਾਂ।
ਆ ਕਿਹੜਾ ਗਿਆ ਹੁਣ ਲੰਘ ਕੇ ਆਪਣੇ ਮੇਲਾ ਜਿਹੜਾ ਅੱਜ ਗਿਆ। ਬੋਲਾ ਨਹੀਂ ਆ ਯਾਰ ਜਿਹੜਾ।
ਲਓ ਜੀ, ਬੇਲਣਾ ਧਵਾ ਲਿਆ ਏ ਅਤੇ ਆਪਾਂ ਹੋ ਗਏ ਥੋੜ੍ਹੇ ਜਿਹਾ ਲੇਟ। ਆ ਇੱਧਰ ਮੁੰਡੇ ਨੇ ਛਤਰੀ ਜਿਹੀ ਲਾਈਟਾਂ ਲੂਟਾਂ ਲਵਾ ਲਈਆਂ ਅਤੇ ਇੱਧਰ ਵੀ ਲਵਾਤੀਆਂ ਅਤੇ ਆਹ ਬੇਲਣਾ ਖੜ੍ਹਾਤਾ। ਹੁਣ ਆਪਾਂ ਕੱਸਣਾ ਟਰਾਲੀ ਦਾ ਬੈੱਡ। ਗੱਭਰੂ ਆ ਗਿਆ, ਦੋ ਚਾਰ ਜਣੇ ਹੋਰ ਲਿਆਉਣੇ। ਕਰ ਲੈ ਫੋਨ, ਕੱਸੀਏ ਟਰਾਲੀ ਦਾ ਬੈੱਡ।
ਪਹਿਲਾਂ ਵੀਡੀਓ ਪਾ ਲਈਏ।
ਅੱਛਾ, ਬਾਕੀ ਇਹ ਆਪਣੇ ਰੀਲਾਂ ਰੂਲਾਂ 'ਚ ਬਿਜੀ ਆ ਥੋੜ੍ਹਾ ਜਿਹਾ, ਰੀਲਾਂ ਬਹੁਤ ਬਣਾਉਂਦਾ ਮੁੰਡਾ। ਜੇ ਕਿਸੇ ਨੇ ਰੀਲਾਂ ਬਣਵਾਉਣੀਆਂ, ਇਹਦੇ ਨਾਲ ਕੰਟੈਕਟ ਕਰ ਸਕਦਾ।
ਮੈਂ ਆ ਗਿਆ ਕੋਟੀ ਪਾ ਕੇ।
ਸੰਜੀਵ ਚੌਧਰੀ ਦੀ I D.
ਅੱਠ ਸੌ।
ਮੈਂ ਕੋਟੀ ਪਾ ਕੇ ਆਉਣੀ।
ਆਹ ਲਾਈਟਾਂ ਸੋਹਣੀਆਂ ਜਿਹੜੀਆਂ ਛੋਟੀਆਂ ਛੋਟੀਆਂ ਲਵਾਈਆਂ, ਇਹ ਤਾਂ ਅੱਖਾਂ ਹੀ ਕੱਢਦੀਆਂ। ਇਹ ਦੇਖ ਲੈ, ਜੇ ਕਿਸੇ ਦੀ ਅੱਖ 'ਚ ਪੈ ਗਈਆਂ ਨਾ, ਗਾਲਾਂ ਹੀ ਕੱਢੂਗਾ।
ਚੇਂਜ ਵੀ ਹੁੰਦੀ ਹੈ। ਠੀਕ ਹੈ।
ਚੱਲ ਚੇਂਜ ਨੂੰ ਕੁਛ ਨਹੀਂ।
ਰੁਕ ਜਾ, ਰੁਕ ਜਾ, ਰੁਕ ਜਾ।
ਹਾਂ, ਇਹ ਤਾਂ ਰਹਿਣ ਦੇ, ਇਹ ਤਾਂ ਬਹੁਤ ਭੈੜਾ ਆ, ਆਹ ਵਧੀਆ।
ਇਹ ਚਿੱਟੇ ਹੋਏ।
ਨਹੀਂ ਨਹੀਂ, ਇਹ ਰਹਿਣ ਦੇ ਬਸ, ਆ ਇੱਕੋ ਜਗ੍ਹਾ ਠੀਕ ਹੈ ਇਹ। ਲਓ ਜੀ ਕੱਸ, ਚਲੋ ਜੀ ਕੱਸਦੇ ਹਾਂ ਹੁਣ ਆਪਾਂ ਬੈੱਡ। ਚਲੋ ਵੀ ਮੁੰਡਿਓ ਆ ਜਾਓ, ਬਾਕੀ ਪਾਰਟੀ ਲੈ ਕੇ ਆਈਏ।
ਟਾਈਮ ਲਾ ਦੇ, ਅੱਗੇ ਨੂੰ ਤੁਰਨਾ, ਅੱਗੇ ਨੂੰ
ਲਾ ਤੂੰ
ਮੁੰਡੇ ਬੈੱਡ ਕੱਸਦੇ ਹੋਏ।
ਤੁਰਨਾ। ਉਹ ਮੇਰੀ ਬਾਂਹ।
ਉਹਨੇ ਅੱਗੇ ਕਰ, ਥੋੜਾ ਅੱਗੇ ਕਰ ਓਏ।
ਅੱਗੇ।
ਇੱਕ ਪਿਛਲਾ ਨਟ ਪਾ ਦੇ ਪਹਿਲੇ, ਇੱਕ ਮੋਹਰੇ ਵਾਲਾ ਪਾ ਦੇ।
ਇੱਥੇ ਆਣਾ ਮੋਹਿਤ, ਇੱਥੇ ਆਣਾ। ਨਹੀਂ, ਹਲੇ ਵੀ ਨਹੀਂ ਪੈਰ ਬੈਠਿਆ ਵਾ।
ਪਿੱਛੇ ਦੇਖ
ਪਿੱਛੇ ਕੱਢ ਹੀ।
ਓਏ
ਇੱਥੇ ਆ। ਹਾਂ, ਹੁਣ ਠੀਕ ਹੈ, ਹੁਣ ਠੀਕ ਹੈ, ਆ ਗਿਆ ਠੀਕ।
ਨਾ ਮੋਰੇ ਠੀਕ ਹੈ ਨਾ ਸਰ? ਪਹਿਲਾਂ ਪਿੱਛੇ ਵਾਲਾ ਪਾ ਦੇ ਮੋਰੇ,
ਕੀ?
ਥੋੜਾ ਜਿਹਾ ਮੋਹਰੇ ਨੂੰ ਹੋਣਾ।
ਪਹਿਲਾਂ ਮੋਰੇ ਸੈੱਟ ਕਰੋ ਯਾਰ। ਤੱਕ ਓਏ।
ਮੈਂ ਏਦਾਂ ਹੀ ਘੜੀਸ ਦੇ ਅੱਗੇ ਨੂੰ ਧੱਕਾ ਮਾਰ ਦੇ।
ਨਹੀਂ ਲੱਗ ਗਈਆਂ ਵੀ ਬੱਤੀਆਂ।
ਬੱਤੀਆਂ ਲੱਗੀਆਂ ਹੋਈਆਂ ਯਾਰ।
ਹਾਂ, ਲੱਗ ਗਈਆਂ ਮੀਆਂ।
ਇੱਕ ਮਿੰਟ ਬਾਹਰ ਕੱਢ ਮਾੜਾ ਜਿਹਾ।
ਤੇ ਬਿੱਡੇ ਪਰਲੇ ਪਾਸੇ ਦਾ ਯਾਰ।
ਆਥੂ ਆਥੂ, ਉਹਦੀ ਟਾਕੀ ਵਾਲਾ ਉਹ ਕਿੱਥੇ?
ਕੀ ਹੁਣ ਹੈ?
ਟਾਕੀ ਵਾਲਾ ਹਿੱਸਾ ਕਿੱਥੇ ਹੁੰਦਾ? ਆਥੂ ਉਹਦਾ ਕਹਿੰਦਾ ਮੈਂ ਟਰੈਕਟਰਾਂ ਪਰ ਰਹਿੰਦਾ।
ਕਿੱਧਰ ਕਿੱਧਰ ਆਣਾ?
ਛੱਡ ਕੇ ਚੱਲ ਜਾਣਾ ਮੈਂ।
ਆ ਦੇ, ਇਹ ਪਹਿਲਾਂ ਬੀਟ
ਪਹਿਲਾਂ ਮੇਰੀ ਗੱਲ ਸੁਣ।
ਆ ਪਿੱਛੇ ਕਰੋ, ਆ ਪਿੱਛੇ ਆਉਣਾ, ਚਲੋ ਪਿੱਛੇ ਕਰੋ।
ਆ ਪਿੱਛੇ ਕਰ।
ਮੋਰੇ ਵਾਲੀ ਉਹ ਪਿੱਛੇ ਵਾਲੀ ਹੈ ਦੇ ਦੋ।
ਨਹੀਂ, ਉਹ ਸਹੀ ਹੈ।
ਉਹ ਆਜ ਕਰਦੇ ਆ ਮੋਹਰੇ।
ਆ ਆ ਵਾਲੀ ਪਿੱਛੇ ਹੀ ਆਣੀ, ਆ ਪਿੱਛੇ ਹੀ ਆਣੀ।
ਆ ਸਹੀ ਹੈ ਸਾਰਾ, ਆ ਪਿੱਛੇ ਆਣਾ। ਹਾਂ
ਪਿੱਛੇ ਕਰ ਮੰਦ ਚੱਕ।
ਆ ਦੇ ਪਿੱਛੇ ਕੱਟ ਬਣੇ ਵੀ, ਪਿੱਛੇ ਆਣੀ।
ਕਰੋ ਪਿੱਛੇ ਨੂੰ, ਕਰੋ ਪਿੱਛੇ ਨੂੰ।
ਹਲਾ ਰਿਹਾ ਬਾਹਰ, ਹਲਾ ਰਿਹਾ ਇਹਨੂੰ।
ਹਾਂ ਬਸ ਇੱਥੇ ਰੱਖੋ ਇਹਨੂੰ, ਪਾਓ ਨਟ ਮਾੜਾ ਜਿਹਾ ਅੱਗੇ ਕਰੋ, ਅੱਗੇ ਕਰ।
ਇੱਥੇ ਆਣੀ।
ਇੰਨੇ ਇੰਨਾ ਫਰਕ ਹੈਗਾ, ਦੇਖ ਲੈ ਇੰਨਾ।
ਉਧਰ ਪਿੱਛੇ ਲਾਈਟ ਮਾਰੀ।
ਇੱਕ ਦੋ ਚ ਪੱਤੀਆਂ ਚ ਪੈਂਦੇ ਵੀ ਨਹੀਂ ਨਟ।
ਉਹ ਥੋੜਾ ਲਿਆ ਜਾ ਕੇ ਯਾਰ, ਕੰਨ ਨਹੀਂ ਹੁੰਦਾ ਕੰਨ।
ਹੋਰ ਹੋਰ ਉਹਦਾ ਟੈਂਟ ਲਾਣਾ ਘਣ ਵਾਸਤੇ ਤੈਨੂੰ ਚਾਹੀਦਾ
ਅੱਗੇ ਨੂੰ ਕਰੋ, ਇੱਥੇ
ਉਹ
ਘਣ।
ਨੂੰ ਕਰੋ ਮੋਹਿਤ ਉਹਦੇ ਤੇ।
ਛੱਡ ਦੇ, ਮਾੜਾ ਜਿਹਾ ਕਰਿਆ ਦੇ ਮਨੋਰੰਜਨ ਇਹਨੂੰ।
ਮੱਤੀ ਪਹਿਲਾਂ ਸਭ ਦੇ ਪਿੱਛੇ ਵਾਲਾ ਪਾ।
ਨਹੀਂ ਛੱਡਣਾ, ਨਹੀਂ ਛੱਡਣਾ।
ਹੋ ਗਿਆ, ਪਾ ਪਾ ਪਾ।
ਦੇਖੀ, ਸਭ ਦੇ ਪਿੱਛੇ ਵਾਲਾ ਪਾ ਪਹਿਲਾਂ, ਮੇਰੀ ਮੰਨ।
ਇੱਕ ਵਿੱਚੇ ਵਿੱਚ ਵਾਲਾ ਪਾ ਦੇ, ਇੱਕ ਮੋਹਰੇ ਵਾਲਾ ਪਾ ਲਓ।
ਸਰ ਲਾਈਟ ਮਾਰੀ ਓਏ।
ਤੇ ਜਾ ਕੇ ਕਰ ਦੋ ਮੈਂ ਚੱਲ
ਹੋਰ ਇੱਧਰ ਤੇ ਮਾਰਦੇ ਭਰਾਵਾ।
ਸਰ ਲਾਈਟ ਮਾਰ ਪਿੱਛੇ।
ਲੱਭੇ।
ਆ ਲਓ ਮਹਾਰਾਜ, ਆ ਲਓ। ਥੱਲੇ ਕਰੋ, ਥੱਲੇ ਨੂੰ ਕਰੋ।
ਥੱਲੇ ਨੂੰ ਕਰ, ਥੱਲੇ ਨੂੰ ਕਰ।
ਮੇਰਾ ਇੱਕੋ ਹੱਥ
ਹਾਂ ਕਰੋ ਕਰੋ।
ਠੀਕ ਹੈ।
ਕਰ ਕਰ ਕਰ। ਉਹ ਜ਼ਿਆਦਾ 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 ਹੋ ਗਿਆ,
ਓ ਜ਼ਿਆਦਾ ਹੋ ਗਿਆ
ਓਏ
ਜ਼ਿਆਦਾ ਚੱਕ ਕੇ।
ਉਹ ਯਾਰ, ਕਿਆ ਕਰਦੇ
ਸੌਰਵ, ਤੂੰ ਲੈਟ ਹੀ ਬੜੇ ਹੋਰੇ ਪਾਸੇ ਕੋਈ ਉੱਤੇ
ਤੂੰ
ਲੈ ਯਾਰ।
ਪਾਸੇ।
ਤਾਂ ਐਨ ਅੱਖਾਂ ਮੂਹਰੇ ਲਾਈਟ ਲਾ ਸਰ ਮਿੱਤੀ ਸਰ।
ਇਹ ਇਹ ਥੱਲੇ ਕਰ, ਥੱਲੇ ਕਰ।
ਇਹ ਥੱਲੇ ਕਰ, ਥੱਲੇ, ਬਸ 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 ਬਸ। ਥੋੜਾ ਜਿਹਾ ਉੱਪਰ ਨੂੰ ਚੱਕੋ। ਬੜੀ ਮੁਸ਼ਕਲਾਂ ਦੇ ਬਾਅਦ ਇੱਕ ਨਟ ਪਿਆ ਤੁਹਾਤੇ।
ਉਹ ਯਾਰ, ਉਹ ਨਹੀਂ ਆਈ, ਸੂਤ
ਉਹ
ਓਏ
ਨਹੀਂ ਆਈ, ਸੂਤ ਨਹੀਂ ਆਈ।
ਸੌਰਵ, ਉਹ ਸੌਰਵ।
ਕਰ ਦੋ ਯਾਰ ਗਾਹਾਂ।
ਰੁਕ ਜਾ, ਮੈਨੂੰ ਉੱਪਰ ਪਾਣ ਦੇ।
ਲਊ ਦੂਣੀ ਜਾਤ ਆ ਤੂੰ ਕੋਸਾ।
ਆਹ ਕੰਮ ਆਹ ਕੰਮ ਪਹਿਲੀ ਵਾਰ ਦੇਖਿਆ ਮੈਂ।
ਤੂੰ ਅੱਗੇ ਨੂੰ ਧੱਕ ਯਾਰ ਉਹਨੂੰ, ਤੂੰ ਇਹ ਦੁਆਰਾ ਕਰ।
ਆ ਭਾਜੀ ਕਿਆ ਹੁੰਦਾ ਏ?
ਮੈਂ ਉਹਨੂੰ ਪਾਰ ਨੂੰ ਖਿੱਚ ਲੈਣਾ ਪੈਰ ਨੂੰ, ਤੂੰ ਅੰਦਰ ਨੂੰ ਹੱਥ ਲਾ ਕੇ ਧੱਕ ਦੀ, ਉਹ ਅੱਗੇ ਮੁੜ ਕੇ ਛੱਡ ਦੇਣਾ, ਅੰਦਰ ਕਰ ਦੇਣਾ।
ਹਾਂ।
ਇੱਥੇ ਦੇ ਵਾਸਤੇ ਧੱਕ,
ਚਲੋ ਖਿੱਚੋ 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 ਖਿੱਚੋ, ਗਿਆ, ਖਿੱਚੋ।
ਇਹ ਗਿਆ, ਗਿਆ।
ਧੱਕ ਪੈਰ ਨੂੰ।
ਸ਼ਿਪੂ ਕਰ ਹਾਂ ਹਾਂ, ਬਸ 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 ਬਸ।
ਬਸ
ਇੰਨਾ ਕੰਮ ਲੱਗ ਗਿਆ ਗੋਟ।
ਆ ਗਏ ਨਾ ਪੂਰੇ ਸਾਰੇ। ਇਹ ਗੱਬੇ ਲਟਕ ਜਾਣਾ ਤੁਸੀਂ।
ਕੋਚ ਸਾਹਿਬ ਨੇ ਇੱਕ ਵਾਰ ਫੇਰ ਰੱਸੀ ਪਾ ਲਈ ਆਪਣੀ।
ਹਾਂ, ਸੋਚ ਦੇ ਨਾਲ ਇਹ ਵੀ ਨਹੀਂ ਲੱਗਦਾ।
ਇਹ ਬਿਨਾਂ ਰੱਸੀ ਤੇ ਪੈਣਾ ਵੀ ਨਹੀਂ।
ਵੈਸੇ ਜਿਹੜੇ ਅੱਜ ਕਾਰਨਾਮੇ ਹੁੰਦੇ ਪਹਿਲੀ ਵਾਰ ਦੇਖੇ ਮੈਂ ਅੱਜ ਤੱਕ, ਵੀ ਰੱਸੀਆਂ ਨਾਲ ਬੈੱਡ ਖਿੱਚ ਖਿੱਚ ਕੇ ਪੈਂਦਾ ਹੈ ਇਹ।
ਇਹ ਕਿਹੜੀ ਨਾ ਇਹ ਕੰਮ ਕਾਰਨਾਮੇ ਚੱਲਦੇ ਆ। ਹੋਇਆ।
ਥੋੜੀ ਜੀ ਕਸਰ ਹੈ, ਥੋੜੀ ਜੀ ਹੋਰ ਗਿਆ ਬਸ।
ਹਾਂ, ਕੋਚ ਸਾਹਿਬ, ਕੋਚ ਸਾਹਿਬ, ਕੋਚ ਸਾਹਿਬ ਇਹ ਹੈ।
ਆ ਨਟ, ਆ ਨਟ ਪਾ ਦੇ ਉੱਥੇ। ਆ ਲੈ,
ਮੰਨ ਗਏ ਬਈ, ਮੰਨ ਗਏ।
ਆ ਨਟ ਪਾ ਦੇ ਉੱਥੇ।
ਐਵੇਂ ਜ਼ੋਰ ਮਾਰੀ ਜਾਣਾ ਚਾਰ ਚਾਰ ਪੰਜ ਪੰਜ ਬੰਦੇ ਨਾਲ।
ਆ ਲੈ ਸ਼ੀਕੂ ਵਾਲਾ ਨਟ ਪਾ ਦੇ।
ਵੈਸੇ ਨਿਕਲਣਾ ਤਾਂ ਹੈ ਨਹੀਂ।
ਨਾ ਪਾਪ।
ਇਹ ਪਰ ਨਾ ਰੱਸੀ ਮਾਰ ਦੇ ਤੇਰੇ ਦੀ ਪਾ ਜਾ ਜਾਲ ਪਾਉਂਗਾ ਨਾ।
ਹੂੰ ਹੂੰ
ਜਾਲ ਆ ਗਲਤ ਕਰ ਲਿਆ, ਤੂੰ ਥੱਲੇ ਰੱਖ ਲੈ।
ਆ ਲੈ।
ਨਹੀਂ।
ਅੱਛਾ, ਬੈਨਰਾਂ ਕੈਨ ਕੋਲ ਲਗਾਣੇ ਨਾ, ਕੈਨ ਕੋਲ ਲਗਾਣਾ।
ਉਹ ਨਹੀਂ ਔਖੀ ਕਰਦਾ ਬਸ।
ਲਓ ਜੀ,
ਛੋਤੀ ਵਾਲੇ ਮਗਰ ਲਈ ਟਰਾਲੀ ਪਾ ਕੇ, ਪਤਾ ਕਾਹਤੇ
ਇਹਨੇ ਲੈ
ਮੁੰਡਿਆਂ ਨੇ ਰੱਸੇ ਰੁੱਸੇ ਪਾ ਕੇ ਬੈੱਡ ਦਾ ਕੱਸ ਲਿਆ
ਜੈਕ ਚੱਕ ਕੇ,
ਇਹਨੇ ਆਪਣਾ ਟਰੈਕਟਰ ਤੋਂ ਜਾਣਾ, ਨਾਲੇ ਧਵਾ ਲਿਆਉਂਗਾ।
ਜੈਕ ਚੱਕ ਕੇ ਥੱਲੇ ਦੇ ਵੀ
ਟਰੈਕਟਰ ਕੱਲ ਤੋਂ ਆਉਣਾ।
ਕੋਚ ਸਾਹਿਬ।
ਆਪਣੇ ਟਰਾਲੀ ਜੈਕ ਨਹੀਂ ਚੱਕ ਹੁਣ ਤੇਰੇ ਵਾਲਾ, ਛੋਤੀ ਵਾਲਾ ਟਰੈਕਟਰ ਲੈ ਕੇ ਜੈਕ ਚੱਕ ਕੇ ਥੱਲੇ ਪਾਣੀ ਮਾਰ ਲਈ।
Okay sir.
ਉਹ ਪਾਣੀ ਕਿੱਥੇ ਹੈ?
ਹਾਂਜੀ, ਆਪਣੀ ਟਰਾਲੀ ਵੀ ਆ ਗਈ ਕੱਲ੍ਹ, ਅਤੇ ਆਪਾਂ ਅੱਜ ਇਹਦਾ ਵੀ ਬੈੱਡ ਕੱਸ ਦੇਣਾ। ਇਹਦੇ ਉੱਪਰ ਪਾਉਣੀ ਆਪਾਂ ਤਰਪਾਲ, ਅਤੇ ਆਪਾਂ ਅੱਜ ਇਹ ਵੀ ਲਿਆ ਨਾਲ ਲੈ ਕੇ ਜਾਣੀ ਹੈ ਪੀਰ ਨਿਗਾਹੇ ਨੂੰ। ਅਤੇ ਹੁਣ ਆਪਾਂ ਕੱਸਦੀ ਇਹਦਾ ਬੈੱਡ। ਬੈੱਡ ਪਰ ਮਾੜੀ ਮਾੜੀ ਮਿੱਟੀ ਪਈ ਵੀ ਹੈ, ਇਹ ਆਪਾਂ ਸਾਫ਼ ਕਰ ਦਈਏ ਅਤੇ ਫੇਰ ਕੱਸਦੇ ਹਾਂ ਜੀ ਬੈੱਡ। ਲਓ ਜੀ, ਕੱਸਤਾ ਬੈੱਡ ਅਤੇ ਆਪਣੀ ਟਰਾਲੀ ਹੋ ਗਈ ਰੈਡੀ। ਇਹਦੇ 'ਤੇ ਹੁਣ ਆਪਾਂ ਪਾਉਣੀ ਆ ਤਰਪਾਲ ਅਤੇ ਫਿਰ ਆਪਾਂ ਜਾਣਾ ਕੱਲ੍ਹ ਨੂੰ ਪੀਰ ਨਿਗਾਹੇ। ਅੱਜ ਦੇ ਬਲੌਗ 'ਚ ਇੰਨਾ ਹੀ ਅਤੇ ਮਿਲਦੇ ਹਾਂ ਜੀ ਅਗਲੇ 'ਚ।